ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਕਿਉਂ ਦਲਬੀਰ ਗੋਲਡੀ ਨੇ ਕਾਂਗਰਸ ਪਾਰਟੀ ਇੱਥੇ ਛੱਡ ਦਿੱਤੀ ਹੈ। ਆਖਿਰਕਾਰ ਇੱਥੇ ਦਲਬੀਰ ਗੋਲਡੀ ਨੇ ਵੀ ਜਿਹੜੀ ਕਾਂਗਰਸ ਪਾਰਟੀ ਹੈ ਇਸ ਨੂੰ ਛੱਡ ਦਿੱਤਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਹੁਣ ਚੋਣ ਜ਼ਾਬਤਾ ਲੱਗਿਆ ਹੋਇਆ ਤੇ ਚੁਣਾਵ ਦੇ ਵਿੱਚ ਬਹੁਤ ਜਿਹੜੇ ਆਪਾਂ ਦੇਖੇ ਨੇ ਕਿ ਲੋਕ ਜਾਂ ਫਿਰ ਉਮੀਦਵਾਰ ਤੇ ਪਾਰਟੀ ਦੇ ਲੀਡਰ ਜਿਨ੍ਹਾਂ ਨੇ ਕਿ ਆਪਣੀ ਆਪਣੀ ਪਾਰਟੀਆਂ ਜਿਹੜੀਆਂ ਨੇ ਕਿਸੇ ਨਾ ਕਿਸੇ ਕਾਰਨ ਕਰਕੇ ਛੱਡੀਆਂ ਨੇ ਤੇ ਕੋਈ ਹੋਰ ਪਾਰਟੀ ਨੂੰ ਇੱਥੇ ਜੁਆਇਨ ਵੀ ਕੀਤਾ ਹੈ। ਤਾਂ ਸਭ ਤੋਂ ਵੱਡੀ ਜਿਹੜੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਦਲਬੀਰ ਗੋਲਡੀ ਨੇ ਵੀ ਹੁਣ ਕਾਂਗਰਸ ਪਾਰਟੀ ਤੋਂ ਆਪਣਾ ਪੱਲਾ ਜਿਹੜਾ ਹੈ ਉਹ ਛੁਡਵਾ ਲਿਆ ਹੈ ਤੇ ਫਿਲਹਾਲ ਦੀ ਘੜੀ ਉਹ ਕਿਸ ਪਾਰਟੀ ਨੂੰ ਜੁਆਇਨ ਕਰਨਗੇ ਇਸ ਉੱਤੇ ਪੂਰੀ ਪੂਰੀ ਚਰਚਾ ਹੋ ਰਹੀ ਹੈ, ਪਰ ਕਿਆਸ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਇੱਥੇ ਦਲਬੀਰ ਗੋਲਡੀ ਜਿਹੜੇ ਨੇ ਉਹ ਜੁਆਇਨ ਕਰ ਸਕਦੇ ਨੇ। ਤਾਂ ਵੱਡੀ ਖਬਰ ਇਸ ਵੇਲੇ ਦੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਦਲਬੀਰ ਗੋਲਡੀ ਨੇ ਵੀ ਹੁਣ ਕਾਂਗਰਸ ਪਾਰਟੀ ਛੱਡ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਦਲਬੀਰ ਗੋਲਡੀ ਨੂੰ ਇੱਥੇ ਇਸ ਵਾਰ ਸੀਟ ਮਿਲਣ ਦੀ ਪੂਰੀ ਪੂਰੀ ਆਸ ਸੀ, ਪਰ ਸੀਟ ਨਾ ਮਿਲਣ ਦੇ ਚੱਲਦੇ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਨਾਰਾਜ਼ਗੀ ਜਤਾਈ ਹੈ ਜਾਂ ਫਿਰ ਇਸ ਦੇ ਹੋਰ ਕਾਰਨ ਹੋ ਸਕਦੇ ਨੇ। ਫਿਲਹਾਲ ਇਸ ਦੇ ਉੱਤੇ ਚਰਚਾ ਬਣੀ ਹੋਈ ਹੈ, ਪਰ ਫਿਲਹਾਲ ਦੀ ਘੜੀ ਕਾਂਗਰਸ ਪਾਰਟੀ ਨੂੰ ਦਲਬੀਰ ਗੋਲਡੀ ਨੇ ਇੱਥੇ ਛੱਡ ਦਿੱਤਾ ਹੈ। ਹਾਂਜੀ, ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਦੀ ਇਹ ਸਭ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦਲਬੀਰ ਗੋਲਡੀ ਨੇ ਵੀ ਹੁਣ ਕਾਂਗਰਸ ਪਾਰਟੀ ਨੂੰ ਛੱਡ ਦਿੱਤਾ ਹੈ?
ਦੇਖੋ ਮੈਡਮ, ਖਬਰ ਆ ਰਹੀ ਆ ਤਾਂ ਦੇਖੋ ਕਿਤੇ ਨਾ ਕਿਤੇ ਹੋਊਗਾ ਜੀ, ਸੱਚਾਈ ਹੋਊਗੀ ਜੀ।
ਜੀ ਬਿਲਕੁਲ।
ਲੇਕਿਨ ਸਵਾਲ ਸਾਡੇ ਮੈਡਮ ਉੱਥੇ ਹੀ ਆ ਕੇ ਖੜੇ ਹੋ ਜਾਂਦੇ ਆ ਜੀ ਵੀ ਜਦੋਂ ਇਹ ਲੋਕ ਪਾਰਟੀਆਂ ਚੇਂਜ ਕਰਦੇ ਆ ਜੀ,
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਪਹਿਲੀ ਖਟਾਸ ਕਿਤੇ ਨਾ ਕਿਤੇ ਰੱਖੀ ਵੀ ਹੁੰਦੀ ਆ ਮਨ ਦੇ ਵਿੱਚ, ਜਦੋਂ ਪਾਰਟੀ 'ਚ ਚਲੇ ਜਾਂਦੇ ਤਦ ਕਿਆ ਉਹ ਖਟਾਸ ਦੂਰ ਹੋ ਜਾਂਦੀ ਹੈ, ਜਾਂ ਫਿਰ ਉਹ ਜਿਹੜੀ ਚੀਜ਼ ਦੀ ਖਿਲਾਫਤ ਕਰਦੇ ਹੁੰਦੇ ਆ ਉਹ ਪਾਰਟੀ ਜਾਂ ਉਹ ਨੁਮਾਇੰਦਾ ਕਿਤੇ ਨਾ ਕਿਤੇ ਕਰਨੀ ਬੰਦ ਕਰ ਦਿੰਦਾ ਜੀ।
ਜੀ। ਹੂੰ ਹੂੰ ਜੀ ਬਿਲਕੁਲ। ਦੇਖੋ, ਇੱਥੇ ਕਾਰਨ ਜਿਹੜੇ ਨਿਕਲ ਕੇ ਸਾਹਮਣੇ ਆਏ ਨੇ ਸਰ, ਇਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਤੋਂ ਸੀਟ ਨਾ ਮਿਲਣ ਕਰਕੇ ਇਸ ਵਾਰ ਦਲਬੀਰ ਗੋਲਡੀ ਨੇ ਵੀ ਕਾਂਗਰਸ ਪਾਰਟੀ ਦਾ ਪੱਲਾ ਛੱਡ ਦਿੱਤਾ ਹੈ।
ਮੈਡਮ ਦੇਖੋ, ਜੇ ਆਪਾਂ ਨੇ ਪਾਰਟੀ ਦੇ ਨਾਲ ਸਿਰਫ ਇੱਕ ਕੁਰਸੀ ਕਰਕੇ ਹੀ ਜੁੜਨਾ ਹੈ ਜੀ, ਫਿਰ ਸਾਡੇ ਹਿਸਾਬ ਨਾਲ ਤਾਂ ਦੇਖੋ ਫਿਰ ਉਹ ਸੋਚ ਗਲਤ ਹੈ ਜੀ।
ਹੂੰ ਹਾਂਜੀ। ਹੂੰ
ਕਿਉਂਕਿ ਅਗਰ ਅਸੀਂ ਪਾਰਟੀ ਦੇ ਵਫਾਦਾਰ ਬਣ ਕੇ ਚੱਲਣਾ ਹੈ ਜੀ, ਤਾਂ ਕਿਤੇ ਨਾ ਕਿਤੇ ਸਾਨੂੰ ਕੁਰਸੀਆਂ ਤੋਂ ਦੂਰ ਰਹਿਣਾ ਪਊਗਾ, ਲਾਲਚ ਤਿਆਗਣਾ ਪਊਗਾ।
ਜੀ। ਹੂੰ
ਕਿਉਂਕਿ ਅਗਰ ਅਸੀਂ ਦੇਸ਼ ਦੀ ਸੇਵਾ, ਸੂਬੇ ਦੀ ਸੇਵਾ ਕਰਨੀ ਚਾਹੁੰਦੇ ਹਾਂ, ਅਗਰ ਸੇਵਾਦਾਰ ਬਣ ਕੇ ਕਰਨੀ ਚਾਹੁੰਦੇ ਹਾਂ, ਤਾਂ ਇਹ ਚੀਜ਼ ਫਿਰ ਮੈਟਰ ਨਹੀਂ ਕਰਦੀ ਕਿ ਮੈਨੂੰ ਟਿਕਟ ਮਿਲੀ ਆ ਤਾਂ ਮੈਂ ਪਾਰਟੀ 'ਚ ਰਹੂੰਗਾ, ਨਹੀਂ ਮਿਲੀ ਤਾਂ ਮੈਂ ਨਹੀਂ ਰਹੂੰਗਾ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਜਿਹੜੇ ਲੋਕ ਏਦਾਂ ਦਾ ਡਿਸੀਜਨ ਲੈਂਦੇ ਉਹ ਪਾਰਟੀ ਵਾਸਤੇ ਘਾਤਕ ਹੋ ਜਾਣ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ ਜੀ।
ਹੂੰ ਜੀ ਬਿਲਕੁਲ।
ਤਾਂ ਇਸ ਵਾਰ ਵੀ ਦੇਖੋ ਕਿਹਾ ਜਾ ਰਿਹਾ ਹੈ ਚੋਣ ਜ਼ਾਬਤਾ ਤਾਂ ਲੱਗਿਆ ਹੀ ਹੋਇਆ, ਤੇ ਚੋਣ ਜ਼ਾਬਤਾ ਦੇ ਵਿੱਚ ਜਿਹੜੀ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਪਾਰਟੀ ਛੱਡ ਕੇ ਜਿਹੜੇ ਨੁਮਾਇੰਦੇ ਨੇ ਉਹ ਕਿਸੇ ਹੋਰ ਪਾਰਟੀ ਨੂੰ ਜੁਆਇਨ ਕਰ ਲੈਂਦੇ ਨੇ। ਫਿਲਹਾਲ ਦੀ ਘੜੀ ਇੱਥੇ ਕਿਆਸ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਇੱਥੇ ਦਲਬੀਰ ਗੋਲਡੀ ਜੁਆਇਨ ਕਰ ਸਕਦੇ ਨੇ ਬਹੁਤ ਜਲਦ।
ਬਿਲਕੁਲ ਮੈਡਮ, ਦੇਖੋ ਜਦੋਂ ਕੋਈ ਪਾਰਟੀ ਛੱਡਦਾ ਨਾ, ਪਾਰਟੀ ਤਾਂ ਕੋਈ ਜੁਆਇਨ ਕਰਨੀ ਹੋਇਆ ਜੀ, ਜਾਂ ਤਾਂ ਆਜ਼ਾਦ ਉਮੀਦਵਾਰ ਲੜੂਗਾ ਜਾਂ ਬੰਦਾ ਕੋਈ ਪਾਰਟੀ ਜੁਆਇਨ ਕਰੂਗਾ ਜੀ।
ਹੂੰ ਜੀ। ਹੂੰ
ਲੇਕਿਨ ਸਵਾਲ ਇਹ ਬਣਦਾ ਹੈ ਜੀ, ਮੰਨ ਲਓ ਹੁਣ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ ਦਵਿੰਦਰ ਗੋਲਡੀ ਦੀ ਘਰ ਵਾਲੀ ਕਾਂਗਰਸ ਦੀ ਵੋਟਾਂ ਮੰਗਦੇ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਜਾਂ ਉਹਨਾਂ ਦੇ ਸਪੋਰਟਰ ਸੀ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਬਹਿਸਬਾਣੀ ਵੀ ਹੁੰਦੀ ਸੀ ਜੀ ਉਹਨਾਂ ਦੀ।
ਜੀ। ਹੂੰ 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 ਜੀ ਬਿਲਕੁਲ।
ਅਗਰ ਅੱਜ ਉਹ ਆਮ ਆਦਮੀ ਪਾਰਟੀ ਵਾਸਤੇ ਵੋਟਾਂ ਮੰਗਣ ਜਾਣਗੇ ਤਾਂ ਜੋ ਜਿਹੜੇ ਉਹਨਾਂ ਦੇ ਵਿਰੋਧੀ ਸੀਗੇ, ਤਾਂ ਕਿਆ ਉਹ ਉਹਨਾਂ ਦੇ ਪ੍ਰਤੀ ਉਹ ਠੀਕ ਹੋ ਗਏ ਜੀ, ਉਹਨਾਂ ਦੇ ਵਿੱਚ ਜਾ ਕੇ ਮਿਕਸ ਅਪ ਹੋ ਗਏ, ਮਿਲ ਗਏ, ਵੋਟਾਂ ਮੰਗਣ ਲੱਗ ਗਏ।
ਹੂੰ
ਦੇਖੋ ਇਹੀ ਅੜੋ ਤੜੀ ਦੇ ਵਿੱਚ, ਦਵਿੰਦਰ ਗੋਲਡੀ ਦੀ ਅੜੀ ਤੜੀ ਦੇ ਵਿੱਚ ਮਾਨ ਸਾਹਿਬ ਨੇ ਇੱਕ ਬਜ਼ੁਰਗ ਨੂੰ ਬੁਲਟ ਦੇ ਕੇ ਸਨਮਾਨ ਕੀਤਾ ਸੀ, ਕਿਉਂਕਿ ਉਹ ਦਵਿੰਦਰ ਗੋਲਡੀ ਔਰ ਦਵਿੰਦਰ ਗੋਲਡੀ ਦੀ ਵਾਈਫ ਦੇ ਖਿਲਾਫ ਉਹਨੇ ਚੋਣ ਪ੍ਰਚਾਰ ਕੀਤਾ ਸੀਗਾ ਅਲੱਗ ਪਿੰਡਾਂ ਦੇ ਵਿੱਚ ਜੀ।
ਹਾਂਜੀ। ਹੂੰ ਹੂੰ ਜੀ। ਹੂੰ ਬਿਲਕੁਲ। ਦੇਖੋ ਇੱਥੇ ਕਿਹਾ ਵੀ ਜਾ ਰਿਹਾ ਕਿ ਕਾਂਗਰਸ ਪਾਰਟੀ ਦੇ ਬਹੁਤ ਕੱਟੜ ਨੁਮਾਇੰਦੇ ਇਹਨਾਂ ਨੂੰ ਕਿਹਾ ਜਾਂਦਾ ਸੀ ਤੇ ਹੁਣ ਕਾਂਗਰਸ ਪਾਰਟੀ ਨੂੰ ਇਹਨਾਂ ਨੇ ਛੱਡ ਤਾਂ ਦਿੱਤਾ ਹੈ।
ਦੇਖੋ ਇਹ ਚੀਜ਼ਾਂ ਦੇਖੋ
ਫਿਲਹਾਲ ਦੀ ਘੜੀ ਜਿਹੜੇ ਅੰਦਰੂਨੀ ਵਿਵਾਦ ਨੇ ਉਹਨਾਂ ਨੂੰ ਲੈ ਕੇ ਛੱਡਿਆ ਹੈ ਜਾਂ ਫਿਰ ਕੋਈ ਹੋਰ ਇਸ ਦੀ ਪੁਖਤਾ ਕੋਈ ਵਜ੍ਹਾ ਹੈ, ਇਸ ਦਾ ਕਾਰਨ ਅਜੇ ਤੱਕ ਪਤਾ ਨਹੀਂ ਚੱਲ ਪਾਇਆ ਹੈ।
ਮੈਡਮ, ਦੇਖੋ ਕਾਰਨ ਤਾਂ ਸਿੱਧਾ ਸਿੱਧਾ ਪਤਾ ਲੱਗ ਜਾਂਦਾ ਜੀ।
ਹੂੰ ਜੀ।
ਠੀਕ ਹੈ, ਪਾਰਟੀ ਦੱਸੇ ਨਾ ਦੱਸੇ, ਨੁਮਾਇੰਦਾ ਦੱਸੇ ਨਾ ਦੱਸੇ, ਲੇਕਿਨ ਪਾਰਟੀ ਪਤਾ ਲੱਗ ਜਾਂਦਾ ਜਿਹੜਾ ਬੰਦਾ ਟਿਕਟ ਦੀ ਚਾਹਨਾ ਰੱਖਦਾ ਜੀ, ਸਿਰਫ ਕੱਲੀ ਟਿਕਟ ਦੀ ਚਾਹਨਾ ਰੱਖਦਾ, ਕੁਰਸੀ ਦੀ ਚਾਹਨਾ ਰੱਖਦਾ, ਅਸੀਂ ਤਾਂ ਕਹਿੰਦੇ ਹਾਂ ਉਹ ਪਾਰਟੀ ਦੇ ਵਿੱਚ ਰਹਿਣ ਦਾ ਹੱਕਦਾਰ ਹੀ ਨਹੀਂ ਜੀ ਹੈ।
ਹੂੰ ਹਾਂਜੀ। ਹੂੰ ਹੂੰ
ਕਿਉਂਕਿ ਅਗਰ ਅਸੀਂ ਪਾਰਟੀ ਦੇ ਨਾਲ ਜੁੜ ਕੇ ਚੱਲਣਾ, ਸੇਵਾ ਨਿਭਾਉਣੀ ਹੈ, ਪਬਲਿਕ ਦੀ ਸੇਵਾ ਨਿਭਾਉਣੀ ਹੈ, ਸੂਬੇ ਦੀ ਸੇਵਾ ਨਿਭਾਉਣੀ ਹੈ, ਦੇਸ਼ ਦੀ ਸੇਵਾ ਨਿਭਾਉਣੀ ਹੈ, ਫਿਰ ਤਾਂ ਸਾਨੂੰ ਕੁਰਸੀਆਂ ਤਿਆਗਣੀਆਂ ਪੈਣਗੀਆਂ।
ਜੀ। ਹੂੰ
ਫਿਰ ਤਾਂ ਜਿੱਥੇ ਹਾਈ ਕਮਾਨ ਕਹੂਗੀ ਜਾਂ ਜਿੱਥੇ ਤੇ ਜਿੱਤ ਪ੍ਰਾਪਤ, ਜਿਹੜਾ ਬੰਦਾ ਜਿੱਤ ਪ੍ਰਾਪਤ ਕਰਕੇ ਲਿਆ ਸਕਦਾ, ਪਾਰਟੀ ਨੇ ਤਾਂ ਉਸ ਬੰਦੇ ਨੂੰ ਟਿਕਟ ਦੇਣੀ ਹੁੰਦੀ ਹੈ।
ਹੂੰ ਬਿਲਕੁਲ। ਤਾਂ ਇੱਥੇ ਦੇਖੋ ਚੁਣਾਵ ਵੀ ਹੁਣ ਬਹੁਤ ਜਲਦ ਨੇੜੇ ਆਉਣ ਵਾਲਾ ਹੈ, ਤਾਂ ਇੱਥੇ ਕੀ ਲੱਗਦਾ ਹੈ ਕਿ ਦੇਖੋ ਸਭ ਤੋਂ ਵੱਧ ਜਿਹੜੀ ਸਰਗਰਮੀ ਹੈ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਦੇਖੀ ਜਾ ਸਕਦੀ ਹੈ, ਤਾਂ ਪੰਜਾਬ ਦੀ ਜੇਕਰ ਗੱਲ ਕਰੀਏ ਕਿ ਕਾਂਗਰਸ ਪਾਰਟੀ ਨੂੰ ਵੀ ਬਹੁਤ ਜਿਹੜੇ ਲੀਡਰ ਨੇ ਉਹਨਾਂ ਨੇ ਛੱਡਿਆ ਹੈ, ਤਾਂ ਕਿੰਨਾ ਕੁ ਲੱਗਦਾ ਹੈ ਕਿ ਗ੍ਰਾਫ ਜਿਹੜਾ ਹੈ ਕਾਂਗਰਸ ਪਾਰਟੀ ਦਾ ਥੱਲੇ ਗਿਰ ਚੁੱਕਿਆ ਹੈ?
ਨਹੀਂ ਮੈਡਮ, ਐਦਾਂ ਨਹੀਂ ਜੀ ਗਿਰਦਾ ਹੁੰਦਾ, ਕਿਉਂਕਿ ਸਿਰਫ ਟਿਕਟ ਦੀ ਚਾਹਨਾ ਪਿੱਛੇ, ਸੀਟ ਦੀ ਚਾਹਨਾ ਪਿੱਛੇ ਲੋਕਾਂ ਨੇ ਪਾਰਟੀ ਛੱਡੀ ਹੈ ਜੀ।
ਹੂੰ ਜੀ। ਜੀ ਬਿਲਕੁਲ।
ਪਾਰਟੀ ਨੂੰ ਉਸ ਚੀਜ਼ ਦਾ ਫਰਕ ਨਹੀਂ ਪੈਂਦਾ, ਪਾਰਟੀ ਨੂੰ ਤਦ ਫਰਕ ਪੈਂਦਾ ਹੁੰਦਾ ਜਦੋਂ ਪਬਲਿਕ ਉਹਨਾਂ ਲੋਕਾਂ ਤੇ ਉਲਟ ਹੋ ਜਾਵੇ ਜੀ।
ਹੂੰ
ਹੁਣ ਦਵਿੰਦਰ ਗੋਲਡੀ ਨੇ ਪਾਰਟੀ ਬਦਲੀ ਹੈ, ਤਦ ਕਿਆ ਉਹ ਸਪੋਰਟਰ ਸਾਰੇ ਉਹਨਾਂ ਦੇ ਨਾਲ ਚਲੇ ਜਾਣਗੇ ਜੀ?
ਹੂੰ ਜੀ।
ਰਵਨੀਤ ਬਿੱਟੂ ਨੇ ਪਾਰਟੀ ਛੱਡੀ ਹੈ, ਰਵਨੀਤ ਬਿੱਟੂ ਦੇ ਨਾਲ ਥੋੜ੍ਹੇ ਚਲੇ ਜਾਣਗੇ ਜੀ। ਪਾਰਟੀ ਨੂੰ ਜਦ ਘਾਟਾ ਪੈਂਦਾ ਹੁੰਦਾ ਜਦੋਂ ਪਬਲਿਕ ਟੁੱਟ ਜਾਂਦੀ ਹੈ ਜੀ ਪਾਰਟੀ ਨਾਲ ਤੋਂ ਜੀ।
ਹੂੰ ਜੀ। ਕਿਤੇ ਨਾ ਕਿਤੇ ਜੇਕਰ ਪਬਲਿਕ ਦਾ ਜੁੜਨਾ ਇੱਥੇ ਘੱਟ ਹੋ ਜਾਂਦਾ ਹੈ ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਪਾਰਟੀਆਂ ਨੂੰ ਅਸਰ ਜ਼ਿਆਦਾ ਦੇਖਣ ਨੂੰ ਮਿਲਦਾ ਹੈ।
ਹਾਂ ਬਿਲਕੁਲ ਮੈਡਮ, ਜਿੰਨਾ ਚਿਰ ਪਬਲਿਕ ਨਾਲ ਹੈ ਜੀ, ਇੱਕ ਨੁਮਾਇੰਦਾ ਛੱਡ, ਦੋ ਨੁਮਾਇੰਦਾ ਛੱਡ, ਚਾਰ ਨੁਮਾਇੰਦੇ ਉਮੀਦਵਾਰ ਪਾਰਟੀ ਦੇ ਵਿੱਚੋਂ ਨਿਕਲ ਜਾਣ, ਦੂਜੀਆਂ ਪਾਰਟੀਆਂ ਚੇਂਜ ਕਰ ਲੈਣ, ਲੇਕਿਨ ਜਦੋਂ ਪਬਲਿਕ ਨਾਲ ਆ ਪਾਰਟੀ ਦੇ, ਫਿਰ ਉਹ ਪਾਰਟੀ ਨੂੰ ਹਰਾਉਣ ਵਾਲਾ ਕੋਈ ਨਹੀਂ ਜੀ ਹੁੰਦਾ।
ਹੂੰ ਹੂੰ
ਜਿਹੜੀ ਪਾਰਟੀ ਦੀ ਪਲਾਨਿੰਗ ਠੀਕ ਹੈ, ਜਿਹੜੀ ਪਾਰਟੀ ਦੇ ਇਰਾਦੇ ਠੀਕ ਹੈ, ਉਹ ਪਾਰਟੀ ਕਦੇ ਪਿੱਛੇ ਨਹੀਂ ਵਾਪਸ ਹੁੰਦੀ ਹੁੰਦੀ, ਉਹ ਨੁਮਾਇੰਦਾ ਕਦੇ ਪਿੱਛੇ ਨਹੀਂ ਵਾਪਸ ਹੁੰਦਾ ਹੁੰਦਾ, ਉਹ ਹਮੇਸ਼ਾ ਹੀ ਜਿੱਤ ਹਾਸਲ ਕਰਦਾ, ਹਮੇਸ਼ਾ ਹੀ ਕੋਈ ਵੀ ਮੈਦਾਨ ਹੁੰਦਾ ਉਹਨੂੰ ਫਤਿਹ ਕਰਦਾ ਹੈ ਜੀ।
ਜੀ। ਹੂੰ ਜੀ ਬਿਲਕੁਲ। ਤਾਂ ਇੱਥੇ ਕਿਤੇ ਨਾ ਕਿਤੇ ਦੇਖੋ ਹੁਣ ਦਲਬੀਰ ਗੋਲਡੀ ਨੇ ਕਾਂਗਰਸ ਪਾਰਟੀ ਛੱਡੀ ਹੈ, ਤਾਂ ਇਸ ਚੀਜ਼ ਦਾ ਕਿਉਂਕਿ ਦੇਖੋ ਲੋਕਾਂ ਦੇ ਉੱਤੇ ਵੀ ਕਾਫੀ ਅਸਰ ਪੈਂਦਾ ਹੈ, ਕਿਉਂਕਿ ਜੇਕਰ ਇੱਕ ਪਾਰਟੀ ਦੇ ਵਿੱਚੋਂ ਨਿਕਲ ਕੇ ਕੋਈ ਦੂਜੀ ਪਾਰਟੀ ਨੂੰ ਇੱਥੇ ਜੁਆਇਨ ਕਰਦਾ ਤਾਂ ਬਹੁਤ ਸਾਰੀਆਂ ਜਿਹੜੀ ਗੱਲਾਂ ਨੇ ਉਹ ਨਿਕਲ ਕੇ ਸਾਹਮਣੇ ਵੀ ਆਉਂਦੀਆਂ ਨੇ। ਤਾਂ ਕਿੰਨਾ ਕੁ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਅਸਰ ਦੇਖਣ ਨੂੰ ਮਿਲੇਗਾ ਜਾਂ ਲੋਕਾਂ ਤੇ ਅਸਰ ਦੇਖਣ ਨੂੰ ਮਿਲੇਗਾ?
ਦੇਖੋ ਮੈਡਮ, ਜਿੰਨੇ ਕੁ ਤਾਂ ਲੋਕ ਉਹਨਾਂ ਦੇ ਨਾਲ ਪਾਰਟੀ ਕਰਕੇ ਜੁੜੇ ਹੋਏ ਸੀਗੇ ਜੀ, ਉਹ ਤਾਂ ਪਾਰਟੀ ਦੇ ਨਾਲ ਹੀ ਰਹਿਣਗੇ ਜੀ, ਉਹ ਕਦੇ ਬੰਦੇ ਪਾਰਟੀ ਨੂੰ ਵੀ ਚੇਂਜ ਕਰਦੇ ਹੁੰਦੇ।
ਹੂੰ ਜੀ। ਹੂੰ ਹਾਂਜੀ।
ਜਿਹੜੇ ਕੁਝ ਨਾਲ ਦੇ ਸਪੋਰਟਰ ਹੁੰਦੇ ਆ, ਨਾਲ ਦੇ ਕੁਝ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸ਼ੁੱਧ ਸ਼ਬਦਾਂ ਦੇ ਵਿੱਚ ਕਹਿਣੇ ਵਾਲਿਆਂ ਨੂੰ, ਸੁਣਨੇ ਵਾਲਿਆਂ ਨੂੰ ਗੁੱਸਾ ਲੱਗੂਗਾ, ਥੋੜੇ ਚਮਚੇ ਹੁੰਦੇ ਆ ਜੀ, ਉਹ ਬੰਦਿਆਂ ਦੀ ਕਿਤੇ ਨਾ ਕਿਤੇ ਉਹ ਬੰਦੇ ਦੀ ਵੋਟ ਪੋਲ ਹੋ ਜਾਂਦੀ, ਉਹ ਬੰਦੇ ਵੋਟ ਪੋਲ ਕਰਦੇ ਨੇ।
ਹੂੰ ਹੂੰ
ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਆ ਜਾਂ ਜਿਹੜੇ ਦੇਖਦੇ ਆ ਵੀ ਇਹ ਪਾਰਟੀ ਜਾਂ ਇਹ ਨੁਮਾਇੰਦਾ ਕਿਹੜੀ ਸਾਈਡ ਜਾ ਰਿਹਾ, ਸਾਡੇ ਦੇਸ਼ ਦੀ ਗੱਲ ਕਰ ਰਿਹਾ, ਸਾਡੇ ਸੂਬੇ ਦੀ ਗੱਲ ਕਰ ਰਿਹਾ, ਸਾਡੇ ਹੱਕਾਂ ਦੀ ਗੱਲ ਕਰ ਰਿਹਾ, ਉਹ ਕੋਈ ਵੀ ਪਾਰਟੀ ਕੋਈ ਵੀ ਬੰਦਾ ਹੋਵੇ, ਲੋਕ ਉਹਦੇ ਨਾਲ ਜੁੜਦੇ ਆ ਜੀ।
ਹੂੰ ਜੀ। ਹੂੰ
ਜਿਹੜੇ ਲੋਕ ਆਪਣੀ ਕੁਰਸੀ ਵਾਸਤੇ ਹੀ, ਸਿਰਫ ਆਪਣੀ ਟਿਕਟ ਵਾਸਤੇ ਹੀ ਪਾਰਟੀ ਦੇ ਵਿੱਚ ਜਾਂਦੇ ਆ, ਸਾਡੇ ਹਿਸਾਬ ਨਾਲ ਮੈਂ ਦੁਬਾਰੇ ਫੇਰ ਰਿਪੀਟ ਕਰੂੰਗਾ, ਕਿਤੇ ਨਾ ਕਿਤੇ ਉਹ ਗਲਤ ਲੋਕ ਹੁੰਦੇ ਆ, ਉਹਨਾਂ ਲੋਕਾਂ ਨੂੰ ਪਾਰਟੀ ਦੇ ਵਿੱਚ ਜਗ੍ਹਾ ਪਾਰਟੀ ਨੂੰ ਦੇਣੀ ਨਹੀਂ ਚਾਹੀਦੀ।
ਹੂੰ ਜੀ ਬਿਲਕੁਲ, ਕਿਤੇ ਨਾ ਕਿਤੇ ਕਿਉਂਕਿ ਦੇਖੋ ਇੱਥੇ ਪਾਰਟੀ ਜਿਹੜੀਆਂ ਨੇ, ਪਾਰਟੀਆਂ ਇਸੇ ਕਰਕੇ ਬਣਦੀਆਂ ਨੇ ਤਾਂ ਕਿ ਲੋਕਾਂ ਦੀਆਂ ਜਿਹੜੀ ਆਵਾਜ਼ ਬਣ ਸਕੀਏ। ਪਰ ਇੱਥੇ ਦੇਖੋ ਲੋਕਾਂ ਦੀਆਂ ਜੇਕਰ ਸਮੱਸਿਆਵਾਂ ਨੂੰ ਧਿਆਨ ਦੇ ਵਿੱਚ ਨਾ ਰੱਖਿਆ ਜਾਏ, ਸਿਰਫ ਕੁਰਸੀ ਦਾ ਹੀ ਆਪਾਂ ਕਹਿ ਦਈਏ ਕਿ ਕੁਰਸੀ ਦੇ ਲਾਲਚ ਦੇ ਵਿੱਚ ਇਹ ਸਭ ਚੀਜ਼ਾਂ ਕੀਤੀਆਂ ਜਾਣ, ਤਾਂ ਇਹ ਵੀ ਇੱਥੇ ਫਿਰ ਕਿਤੇ ਨਾ ਕਿਤੇ ਗਲਤ ਹੋ ਜਾਂਦਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ।
ਹੂੰ
ਦੇਖੋ, ਜੇ ਅਸੀਂ ਸੇਵਾ ਕਰਨੀ ਹੈ, ਚਾਹੇ ਉਹ ਪਿੰਡ ਦੀ ਸੇਵਾ ਲਾ ਲਓ, ਸ਼ਹਿਰ ਦੀ ਸੇਵਾ ਲਾ ਲਓ, ਸੂਬੇ ਦੀ ਸੇਵਾ ਲਾ ਲਓ, ਦੇਸ਼ ਦੀ ਸੇਵਾ ਲਾ ਲਓ ਜੀ, ਫਿਰ ਤਾਂ ਬੰਦਾ ਸਿਰਫ ਇੱਕ ਹੱਥ ਜੋੜ ਕੇ ਸੇਵਾ ਕਰਦਾ ਜੀ।
ਹੂੰ ਜੀ। ਹੂੰ
ਜੇ ਅਸੀਂ ਨਾਲ ਆਪਣੀ ਕੁਰਸੀ, ਆਪਣੇ ਨਾਲ ਜ਼ਮੀਨ ਜਾਇਦਾਦ ਬਣਾਉਣ ਦੀ ਗੱਲ ਕਰਨੀ ਹੈ, ਫਿਰ ਪਬਲਿਕ ਨਾਲ ਕੋਈ ਸਰੋਕਾਰ ਨਹੀਂ ਹੁੰਦਾ। ਇਹ ਲੋਕ ਹੇਰਾ ਫੇਰੀਆਂ ਕਰਕੇ ਜਿੱਤ ਜਾਂਦੇ ਆ, ਲੋਕਾਂ ਨੂੰ ਜੁਮਲੇ ਦੇ ਕੇ ਕਿਤੇ ਨਾ ਕਿਤੇ ਜਿੱਤ ਜਾਂਦੇ ਆ, ਫਿਰ ਉਹੀ ਲੋਕ 5 ਸਾਲ ਬਾਅਦ ਕਿਤੇ ਨਾ ਕਿਤੇ ਹਾਰ ਦਾ ਮੂੰਹ ਦੇਖਦੇ ਆ, ਜਿਹੜੇ ਇੱਕ ਵਾਰ ਕਿਤੇ ਨਾ ਕਿਤੇ ਏਦਾਂ ਧੋਖੇ ਨਾਲ ਜਿੱਤ ਵੀ ਜਾਂਦੇ ਆ ਜੀ।
ਹੂੰ ਜੀ ਬਿਲਕੁਲ। ਤਾਂ ਇੱਥੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਅਸਰ ਲੋਕਾਂ ਤੇ ਵੀ ਫਿਰ ਇਸ ਚੀਜ਼ ਦਾ ਪੈਂਦਾ ਹੈ, ਕੀ ਲੱਗਦਾ ਹੈ?
ਹਾਂ, ਲੋਕਾਂ ਦੇ ਮਨ ਨੂੰ ਠੇਸ ਲੱਗਦੀ ਹੈ ਮੈਡਮ,
ਹੂੰ ਜੀ ਬਿਲਕੁਲ।
ਲੋਕਾਂ ਦੇ ਮਨ ਨੂੰ ਠੇਸ ਇਸ ਕਰਕੇ ਲੱਗਦੀ ਹੈ ਵੀ ਕੋਈ ਵੀ ਪਾਰਟੀ ਦਾ ਨੁਮਾਇੰਦਾ, ਪਾਰਟੀ ਦਾ ਉਮੀਦਵਾਰ, ਮੈਂਬਰ ਕਹਿ ਦੇਵੇ ਵੀ ਹਾਂ ਅਸੀਂ ਸੀਟ ਚੇਂਜ ਕੀਤੀ, ਅਸੀਂ ਆਪਣੀ ਪਾਰਟੀ ਚੇਂਜ ਕੀਤੀ, ਅਸੀਂ ਉਹਨਾਂ ਲੋਕਾਂ ਨਾਲ, ਉਹਨਾਂ ਸਪੋਰਟਰਾਂ ਨਾਲ ਜਾ ਕੇ ਬੈਠ ਕੇ ਮੀਟਿੰਗ ਕੀਤੀ ਹੈ, ਸਲਾਹ ਕੀਤੀ ਹੈ, ਜਿਹੜੇ ਕਿ ਲੋਕਾਂ ਨੇ ਕਿਹਾ ਸੀ ਉਹ ਪਾਰਟੀ ਜੁਆਇਨ ਕੀਤੀ ਹੈ।
ਹੂੰ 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 ਜੀ। ਹੂੰ
ਪਾਰਟੀ ਦੇ ਅਸੀਂ ਆਪਣਾ ਬਚਾਓ ਦੇਖ ਕੇ ਕਰਦੇ ਵੀ ਮੇਰਾ ਕਿਹੜੀ ਪਾਰਟੀ 'ਚ ਜਾ ਕੇ ਮੇਰਾ ਬਚਾਓ ਹੋ ਜਾਊਗਾ, ਜਾਂ ਕਿਹੜੀ ਪਾਰਟੀ ਮੈਨੂੰ ਪੈਸੇ ਦੇ ਰਹੀ ਹੈ, ਜਾਂ ਕਿੱਧਰ ਮੇਰੀ ਪਾਰਟੀ 'ਚ ਫਾਇਦਾ ਹੋ ਰਿਹਾ। ਪਾਰਟੀ ਦੇ ਅਸੀਂ ਆਪਣੇ ਫਾਇਦੇ ਨੂੰ ਚੇਂਜ ਕਰਦੇ ਹਾਂ, ਜਿਹੜੇ ਸਪੋਰਟਰ ਹੁੰਦੇ ਆ ਉਹਨਾਂ ਦਾ ਮਨ ਕਿਤੇ ਨਾ ਕਿਤੇ ਫਿਰ ਦੁਖਦਾ ਹੈ ਜੀ।
ਹੂੰ ਹਾਂਜੀ ਬਿਲਕੁਲ। ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਇੱਥੇ। ਹੈਲੋ।
ਜੀ ਮੈਡਮ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਮਾਲਵਿੰਦਰ ਸੰਗਰੂਰ ਤੋਂ ਬੋਲਦਾ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਸਰ ਅੱਜ ਦੇ ਵਿਸ਼ੇ ਤੇ ਕਿ ਕਿਉਂ ਦਲਬੀਰ ਗੋਲਡੀ ਨੇ ਕਾਂਗਰਸ ਪਾਰਟੀ ਛੱਡੀ ਹੈ? ਸਭ ਤੋਂ ਵੱਡਾ ਜਿਹੜਾ ਵਿਸ਼ਾ ਅੱਜ ਦਾ ਇਹ ਆਪਾਂ ਲੈ ਕੇ ਆਏ ਹਾਂ।
ਦੇਖੋ ਜੀ, ਕਈ ਮੈਂ ਹੁਣ ਚੈਨਲਾਂ ਤੇ ਦੇਖ ਰਿਹਾ ਸੀ, ਕੋਈ ਤਾਂ ਕਹਿੰਦਾ ਆਡੀ ਦੇ ਡਰ ਕਰਕੇ ਜਾਂਚ ਹੋਣੀ ਆ, ਫਾਈਲਾਂ ਖੁੱਲ੍ਹਣੀਆਂ ਨੇ ਇਹਦੀਆਂ।
ਹੂੰ ਹੂੰ ਜੀ। ਹੂੰ
ਕੋਈ ਕਹੀ ਜਾਂਦਾ ਵੀ ਕੋਈ ਇਹਨੂੰ ਭਵਿੱਖ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦੇ ਨੇ ਮੂਹਰੇ ਨਹੀਂ ਦਿਖ ਰਿਹਾ ਹੈਗਾ ਵੀ ਹੁਣ ਖਹਿਰੇ ਨੂੰ ਲਿਆ ਕੇ ਉਰੇ ਖੜਾ ਕਰਤਾ, ਖਹਿਰੇ ਨੂੰ ਪਹਿਲਾਂ ਘਰੇ ਅੱਜ ਰੋਟੀ ਪਾਣੀ ਖਵਾਇਆ ਤੇ ਆਪਣੀ ਵੋਟ ਮਹਿਮ ਸ਼ੁਰੂ ਕਰੀ।
ਹੂੰ ਜੀ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਸੀਟ ਨਾ ਮਿਲਣ ਦੇ ਕਰਕੇ ਵੀ ਇੱਥੇ ਕਾਂਗਰਸ ਪਾਰਟੀ ਦਲਬੀਰ ਗੋਲਡੀ ਨੇ ਛੱਡੀ ਹੈ।
ਤੇ ਦੇਖੋ ਜੀ, ਉਹੀ ਗੱਲ ਆ, ਜਦੋਂ ਕੋਈ ਆਪਾਂ ਕਿਸੇ ਬਾਹਰਲਾ ਬੰਦਾ ਲਿਆ ਕੇ ਛੱਡਦੇ ਆ, ਪਾਰਟੀ ਦੇ ਵਿੱਚ ਨਾਰਾਜ਼ ਤਾਂ ਹੁੰਦੀ ਨੇ ਵਰਕਰ ਜਿਹੜੇ ਨੇ ਆਪਦੀ ਮਿਹਨਤ ਨਾਲ ਆਪਣੇ ਇਲਾਕੇ ਦੇ ਵਿੱਚ ਨਾਂ ਕਮਾਇਆ, ਤੇ ਜਦੋਂ ਉਹਨੂੰ ਸਾਈਡ ਤੇ ਕਰ ਜਾਂਦੇ ਆ, ਪਾਰਟੀਆਂ ਨੂੰ ਐਤਕੀ ਆਉਣ ਵਾਲੇ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਝਟਕੇ ਲੱਗਣਗੇ ਜਿਹੜੇ ਇਹਨਾਂ ਨੇ ਆ ਪਲਟੂ ਰਾਮ ਫੜ ਕੇ ਲਿਆਂਦੇ ਹੋਏ ਨੇ।
ਹੂੰ ਜੀ। ਹੂੰ ਹੂੰ ਹੂੰ
ਇਹ ਜਿਹੜੇ ਹੁਣ ਪਲਟੂ ਰਾਮ, ਮੈਂ ਤਾਂ ਪਲਟੂ ਰਾਮ ਇਹ ਕਹਿੰਦਾ ਇਹਨਾਂ ਨੂੰ, ਜਿਨ੍ਹਾਂ ਨੇ ਆਪਦੀਆਂ ਕੁਰਸੀਆਂ ਆਪਦੇ ਪਰਿਵਾਰਾਂ ਲਈ ਜਿਹੜਾ ਕੁਝ ਕਰ ਰਹੇ ਨੇ, ਸਮਾਜ ਲਈ ਕੁਝ ਨਹੀਂ ਕਰ ਰਹੇ।
ਹੂੰ ਜੀ।
ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਇਹਨਾਂ ਨੂੰ ਸਮਾਜ ਦੇ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਗੇ।
ਹੂੰ ਹਾਂਜੀ, ਬਿਲਕੁਲ।
ਇਹ ਤਾਂ ਮੈਂ ਤਾਂ ਇਹੀ ਕਹਿਣਾ ਵੀ ਦੇਖੋ, ਵਿਰੋਧੀ ਵੀ ਵਿਰੋਧ ਤਾਂ ਕਰੀ ਜਾਂਦੇ ਨੇ, ਪਰ ਇਹਨੂੰ ਆਮ ਆਦਮੀ ਪਾਰਟੀ ਦੇ ਵਿੱਚ ਕਹਿ ਰਹੇ ਨੇ ਲੋਕ ਵੀ ਜਾ ਰਿਹਾ, ਤੇ ਵੀ ਵਿੱਚ ਕਈ ਚੈਨਲਾਂ ਤੇ ਕਰ ਰਹੇ ਨੇ ਵੀ ਜੇ ਮੀਤ ਹੇਰ ਜਿੱਤ ਗਿਆ ਤਾਂ ਬਰਨਾਲੇ ਤੋਂ ਇਹਨੂੰ MLA ਦੀ ਸੀਟ ਲੜਾਉਣਗੇ, ਤੇ ਬਹੁਤ ਕੁਝ ਸੁਣਨ ਨੂੰ ਮਿਲ ਰਿਹਾ।
ਹੂੰ ਹੂੰ
ਪਰ ਜਿਉਂ-ਜਿਉਂ ਵੋਟਾਂ ਨੇੜੇ ਆਉਣਗੀਆਂ, ਜਿਉਂ-ਜਿਉਂ ਰੰਗ ਬਦਲੀ ਜਾਣਗੇ ਵੋਟਰਾਂ ਦੇ, ਤੇ ਬਾਕੀ ਕੈਂਡੀਡੇਟਾਂ ਨੂੰ ਵੀ ਇੰਨਾ ਫਿਕਰ ਹੋਇਆ ਪਿਆ।
ਹੂੰ
ਉਹ ਰਾਜਾ ਵੜਿੰਗ ਦੇ ਘਰ ਆਈ ਨੇ ਆਹ ਇੱਕ ਬਿਆਨ ਦੇ ਦਿੱਤਾ ਵੀ ਉਹ ਗੁਰੂ ਨਾਨਕ ਦੇ ਪੰਜੇ ਕਰਕੇ, ਪਰ ਇਹਨਾਂ ਨੂੰ ਮੈਨੂੰ ਲੱਗਦਾ ਵੀ ਪੂਰੀ ਸੰਗਰੂਰ ਤੇ ਲੁਧਿਆਣੇ ਦੀ ਸੀਟ ਤੇ ਇੱਥੇ ਭਗਵੰਤ ਮਾਨ ਦਾ ਪੂਰਾ ਆਮ ਪਾਰਟੀ ਦਾ ਜ਼ੋਰ ਲੱਗਿਆ ਸੰਗਰੂਰ ਤੇ, ਉੱਥੇ ਰਾਜਾ ਵੜਿੰਗ ਦਾ ਜ਼ੋਰ ਲੱਗਿਆ ਹੋਇਆ।
ਜੀ ਜੀ। ਹੂੰ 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 ਹੂੰ
ਦੇਖੋ ਵੀ ਕਿਹੜੇ ਪਾਸੇ ਮਾਹੌਲ ਜਾਂਦਾ।
ਕਾਂਗਰਸ ਪਾਰਟੀ ਨੂੰ ਲੈ ਕੇ ਜੀ। ਹੂੰ ਪਰ ਕੀ ਲੱਗਦਾ ਹੈ, ਦੇਖੋ ਚੁਣਾਵ ਦਾ ਸਮਾਂ ਹੈ ਤੇ ਪੰਜਾਬ ਦੇ ਵਿੱਚ ਚੁਣਾਵ ਨੂੰ ਲੈ ਕੇ ਬਹੁਤ ਜ਼ਿਆਦਾ ਸਰਗਰਮੀ ਵੀ ਹੈ ਸਰ, ਕੀ ਲੱਗਦਾ ਕਿ ਇੱਥੇ ਕਿਹੜੀ ਪਾਰਟੀ ਦੀ ਆਪਾਂ ਗੱਲ ਕਰੀਏ ਜੇਕਰ ਪਾਰਟੀਆਂ ਦੀ, ਤਾਂ ਕਿਹੜੀ ਪਾਰਟੀ ਦੀ ਫਿਲਹਾਲ ਲੱਗ ਰਿਹਾ ਕਿ ਜਿੱਤਣ ਦੇ ਚਾਂਸ ਪੂਰੇ ਪੂਰੇ ਨੇ?
ਪਰ ਦੇਖੋ ਜੀ, ਹੁਣ ਤਾਂ ਮੈਦਾਨ 'ਚ ਤਾਂ ਦੋ ਹੀ ਰਹਿ ਗਏ, ਸਿਮਰਨਜੀਤ ਮਾਨ ਤੇ ਆਪਣਾ ਮੀਤ ਹੇਰ।
ਹੂੰ ਜੀ। ਹੂੰ
ਤੇ ਇੱਕ ਖਡੂਰ ਸਾਹਿਬ ਵਾਲੀ ਵੀ ਦੇਖ ਰਿਹਾ ਸੀ ਮੈਂ, ਮਾਨ ਸਾਹਿਬ ਨੇ ਉਹਨਾਂ ਦੇ ਹੱਕ 'ਚ ਆਪਦਾ ਕੈਂਡੀਡੇਟ ਨੂੰ ਉਹ ਕਰਿਆ ਸਿਮਰਨਜੀਤ ਮਾਨ ਨੇ।
ਹੂੰ ਹਾਂਜੀ। ਹੂੰ
ਉੱਥੇ ਵੀ ਕੀ ਹੁੰਦੇ ਨੇ, ਜਿਹੜਾ ਪ੍ਰਿਤਪਾਲ ਆ ਆਪਣਾ NSA ਲੱਗੀ ਹੋਈ ਸੀ, ਉਸ ਨੂੰ ਵੀ ਬਹੁਤ ਸਪੋਰਟ ਮਿਲ ਰਹੀ ਆ।
ਹੂੰ ਹਾਂਜੀ।
ਦੇਖੋ ਸਾਰੇ ਸਾਰੇ ਮੈਂ ਵੀ ਬੈਠੇ ਹੁਣ ਘਰੇ ਦੇਖ ਰਹੇ ਤੇ ਸਾਰੇ ਚੈਨਲਾਂ ਤੇ ਕੀ ਚੱਲ ਰਿਹਾ, ਤੇ ਵਧੀਆ ਰਹੂਗਾ ਕੀ ਹੁੰਦੇ ਨੇ ਜੇ ਉੱਥੇ ਵੀ ਆਪਣਾ ਬਠੋਆ ਬੋਰੇ ਦੇ ਅਕਾਲੀ ਦਲ ਦੇ ਵਿੱਚ ਜੇ ਸੀਟ ਛੱਡ ਦੂ ਤਾਂ ਕੋਈ ਸਾਂਗ ਬਾਜੂ ਅਕਾਲੀ ਦਲ ਦੇ ਵਿੱਚੋਂ, ਨਹੀਂ ਤਾਂ ਰੋਜ਼-ਰੋਜ਼ ਵੋਟਰਾਂ ਤੇ ਕੈਂਡੀਡੇਟਾਂ ਦੇ ਰੰਗ ਰੋਜ਼-ਰੋਜ਼ ਬਦਲ ਰਹੇ ਨੇ।
ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਜਿਉਂ ਵੋਟਾਂ ਨੇੜੇ ਆਉਣਗੀਆਂ, ਜਿਉਂ ਇਹਨਾਂ ਦੀ ਨੀਂਦ ਖਰਾਬ ਹੋਈ ਜਾਊਗੀ।
ਜੀ।
ਪਿੰਡਾਂ ਦੇ ਵਿੱਚ ਵਿਰੋਧ ਹੋਈ ਜਾਂਦਾ ਇਹਨਾਂ ਦਾ, ਸਾਰੀਆਂ ਪਾਰਟੀਆਂ ਦਾ, ਇੱਕ ਤਾਂ ਨਹੀਂ, ਜਿਵੇਂ ਬੀਜੇਪੀ ਦਾ ਹੁੰਦਾ, ਆਮ ਪਾਰਟੀ ਨੂੰ ਵੀ, ਕਾਂਗਰਸ ਵਾਲੇ ਨੂੰ, ਅਕਾਲੀ ਦਲ ਨੂੰ, ਸਾਰੇ ਲੋਕ ਪੁੱਛਦੇ ਨੇ।
ਹੂੰ ਹੂੰ ਜੀ।
ਕਿਉਂ ਲੋਕ ਵੀ ਹੁਣ ਲੋਕ ਵੀ ਐਡੇ ਇਹਨਾਂ ਦੇ ਝੂਠੇ ਧਲਾਸਿਆਂ 'ਚ ਨਹੀਂ ਆ ਸਕਦੇ, ਤੇ ਲੋਕਾਂ ਨੂੰ ਵੀ ਜਾਗਰੂਕ ਬਹੁਤ ਹੋ ਗਏ।
ਹੂੰ
ਜਿਵੇਂ ਤੁਹਾਡਾ ਚੈਨਲ ਆ, ਹਰ ਇੱਕ ਅਸੀਂ ਆਸ ਕਰਦੇ, ਜਿਵੇਂ ਹੁਣ ਸਾਡਾ ਚਾਹ ਟਾਈਮ ਹੁੰਦਾ 10 ਵਜੇ ਪੀਣ ਦਾ, ਤੁਹਾਡੇ ਵੀ ਸਾਨੂੰ ਔੜਕ ਆਉਂਦਾ ਵੀ ਅਸੀਂ ਲੈਬ ਜੁੜੀਏ, ਤੇ ਅਸੀਂ ਵੀ ਤੁਹਾਡੇ ਕੋਲ ਸਿੱਖਣ ਨੂੰ ਮਿਲਦਾ ਸਾਨੂੰ ਬਹੁਤ ਕੁਛ।
ਹੂੰ ਹੂੰ ਜੀ। ਹੂੰ
ਤੇ ਬਾਕੀ ਦਾ ਤੁਹਾਡਾ ਚੈਨਲ ਆ ਬਹੁਤ ਵਧੀਆ, ਜਿਹੜਾ ਗਰਾਊਂਡ ਜ਼ੀਰੋ ਤੇ ਰਿਪੋਰਟ ਇਕੱਠੀ ਕਰਕੇ ਲੋਕਾਂ ਦੇ ਜਾਗਰੂਕ ਕਰਦਾ।
ਹਾਂਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ, ਸ਼ਰਮਾ ਜੀ, ਤੁਸੀਂ ਇੱਥੇ ਮਾਲਵਿੰਦਰ ਜੀ ਦੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਅਸੀਂ ਮੈਡਮ ਇਹ ਨਹੀਂ ਕਹਿੰਦੇ ਵੀ ਬੰਦਾ ਕੋਈ ਪਾਰਟੀ ਚੇਂਜ ਨਹੀਂ ਕਰ ਸਕਦਾ, ਜਿਹਨੂੰ ਅਧਿਕਾਰ ਨਹੀਂ ਵੀ ਹੈਗਾ, ਲੇਕਿਨ ਕਿਤੇ ਨਾ ਕਿਤੇ ਸਵਾਲ ਖੜੇ ਉਹੀ ਹੋ ਜਾਂਦੇ ਆ ਮੈਡਮ ਵੀ ਤੁਸੀਂ ਜੇ ਦੇਸ਼ ਭਗਤੀ ਦੀ ਗੱਲ ਕਰਦੇ, ਸੂਬੇ ਨੂੰ ਬਚਾਉਣ ਦੀ ਗੱਲ ਕਰਦੇ ਆ, ਦੇਸ਼ ਨੂੰ ਬਚਾਉਣ ਦੀ ਗੱਲ ਕਰਦੇ ਆ, ਫਿਰ ਤੁਸੀਂ ਟਿਕਟਾਂ ਦੀ ਵੰਡ ਪਿੱਛੇ ਜਾਂ ਕੁਰਸੀ ਦੇ ਪਿੱਛੇ ਫਿਰ ਤੁਸੀਂ ਪਾਰਟੀ ਨਾ ਛੱਡੋ।
ਹੂੰ ਜੀ। ਹੂੰ ਹੂੰ ਹੂੰ
ਫਿਰ ਕਿਤੇ ਨਾ ਕਿਤੇ ਪਾਰਟੀ ਦੇ ਨਾਲ ਲੱਗ ਕੇ ਚੱਲੋ, ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ। ਜਿਹੜੀ ਪਾਰਟੀ ਚੁਣ ਲਈ, ਚਾਹੇ ਉਹ ਘਾਟੇ ਜਾ ਰਹੀ ਹੈ, ਵਾਧੇ ਜਾ ਰਹੀ ਹੈ, ਹਾਂ ਲੱਗ ਰਿਹਾ ਪਾਰਟੀ ਗਲਤ ਕੰਮ ਕਰ ਰਹੀ ਹੈ, ਪਾਰਟੀ ਸਹੀ ਦਿਸ਼ਾ 'ਚ ਆ ਰਹੀ, ਫਿਰ ਕਿਤੇ ਨਾ ਕਿਤੇ ਵੋਟਰਾਂ ਸਪੋਰਟਰਾਂ ਦੇ ਨਾਲ ਮਿਲ ਕੇ ਰਾਏ ਕਰਕੇ ਫਿਰ ਪਾਰਟੀ ਨੂੰ ਚੇਂਜ ਕਰਨਾ ਚਾਹੀਦਾ ਜੀ।
ਹੂੰ
ਬਾਕੀ ਗੱਲ ਰਹੀ ਜਿਹੜਾ ਦੂਜੇ ਤੋਂ ਦੂਜੇ ਲਿਆ ਕੇ ਕਿਤੇ ਨਾ ਕਿਤੇ ਮੈਡਮ ਕੈਂਡੀਡੇਟ ਖੜੇ ਕੀਤੇ ਆ, ਉਮੀਦਵਾਰ ਖੜੇ ਕੀਤੇ ਆ, ਜਿਹੜਾ ਬੰਦਾ ਡਿਜ਼ਰਵ ਕਰਦਾ ਹੁੰਦਾ ਜਾਂ ਜਿਹੜਾ ਬੰਦਾ ਕਹਿੰਦਾ ਹੁੰਦਾ ਵੀ ਹਾਂ ਮੈਂ ਇੱਥੇ ਜਿੱਤ ਪ੍ਰਾਪਤ ਕਰ ਸਕਦਾ ਜਾਂ ਜਿਹਨੂੰ ਪਤਾ ਮੇਰੀ ਵੋਟ ਔਰੇ, ਉਹਦੀ ਜਗ੍ਹਾ ਲਿਆ ਕੇ ਅਗਰ ਦੂਜੇ ਬੰਦੇ ਨੂੰ ਖੜਾ ਕਰ ਦਿੱਤਾ ਜਾਵੇ ਤੀਜੇ ਪਾਸੇ ਤੋਂ, ਜਿਹੜਾ ਉਹ ਪਿੰਡਾਂ ਦੇ ਨਾਂ ਵੀ ਨਾ ਜਾਣਦਾ ਹੋਵੇ, ਹਲਕੇ ਦੀ ਜਾਣਕਾਰੀ ਵੀ ਨਾ ਰੱਖਦਾ ਹੋਵੇ, ਉਹ ਫਿਰ ਬੰਦੇ ਦਾ ਮਨ ਟੁੱਟਦਾ, ਮਨ ਦੁਖਦਾ, ਫਿਰ ਕਿਤੇ ਨਾ ਕਿਤੇ ਬੰਦਾ ਮਨ ਦਾ ਜਿਹੜਾ ਡਿਸੀਜਨ ਵੀ ਬਣਾ ਲੈਂਦਾ, ਆਪਣਾ ਸੋਚ ਵੀ ਬਣਾ ਲੈਂਦਾ ਵੀ ਮੈਨੂੰ ਪਾਰਟੀ ਚੇਂਜ ਕਰ ਲੈਣੀ ਚਾਹੀਦੀ ਹੈ।
ਜੀ ਬਿਲਕੁਲ। ਹੂੰ ਹੂੰ ਹੂੰ
ਏਦਾਂ ਦੀ ਵੀ ਪਰਿਸਥਿਤੀ ਬਣ ਜਾਂਦੀ ਜੀ ਕਈ ਵਾਰ।
ਹਾਂਜੀ ਬਿਲਕੁਲ। ਤਾਂ ਹੁਣ ਚੋਣਾਂ ਨੂੰ ਲੈ ਕੇ ਬਹੁਤ ਜ਼ਿਆਦਾ ਸਰਗਰਮੀ ਦੇਖੀ ਜਾ ਸਕਦੀ ਹੈ। ਤਾਂ ਇਸ ਸਰਗਰਮੀ ਦੇ ਵਿੱਚ ਜਿਹੜੀ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਪਾਰਟੀ ਬਦਲ ਕੇ ਕਿਸੇ ਹੋਰ ਪਾਰਟੀ ਨੂੰ ਜੁਆਇਨ ਇੱਥੇ ਕੀਤਾ ਜਾਂਦਾ ਹੈ, ਤਾਂ ਫਿਲਹਾਲ ਦੀ ਘੜੀ ਕੀ ਲੱਗਦਾ ਹੈ, ਇੱਥੇ ਦਲਬੀਰ ਗੋਲਡੀ ਨੂੰ ਲੈ ਕੇ ਕਿਆਸ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਉਹ ਜੁਆਇਨ ਕਰ ਸਕਦੇ ਨੇ, ਕੀ ਲੱਗਦਾ ਕਿ ਇੱਥੇ ਕਿੰਨਾ ਕੁ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ ਸਰ?
ਦੇਖੋ ਮੈਡਮ, ਅਸਰ ਘੱਟੇ ਪੈਂਦਾ ਹੁੰਦਾ ਜੀ।
ਹੂੰ
ਦੇਖੋ, ਜਿਹੜੇ ਬੰਦੇ ਨੇ ਹੁਣ ਸੋਚ ਹੀ ਲਿਆ ਵੀ ਮੈਂ ਜਾਣਾ ਹੈ, ਉਹ ਫਿਰ ਘਾਟਾ ਵਾਧਾ ਨਹੀਂ ਸੋਚਦਾ ਹੁੰਦਾ ਵੀ ਪਾਰਟੀ ਦਾ ਘਾਟਾ ਹੋਵੇ ਵਾਧਾ ਹੋਵੇ।
ਜੀ। ਹੂੰ
ਲੇਕਿਨ ਜਿਹੜੀ ਪਾਰਟੀ ਦੇ ਪੈਰ ਮਜ਼ਬੂਤ ਆ, ਜਿਹੜੀ ਪਾਰਟੀ ਸੱਚਾਈ ਦੇ ਰਸਤੇ ਚੱਲਦੀ ਹੈ, ਚਾਹੇ ਕੋਈ ਵੀ ਪਾਰਟੀ ਹੈ, ਉਹ ਪਾਰਟੀ ਨੂੰ ਕਦੇ ਵੀ ਇੱਕਾ ਦੁੱਕਾ ਬੰਦੇ ਜਾਣ ਤੋਂ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਹੂੰ
ਲੇਕਿਨ ਬੰਦੇ ਦੀ ਉਮੀਦਵਾਰ ਦੀ ਜਿਹੜੀ ਟਿਕਟ ਵੀ ਹੈ ਕਿਤੇ ਨਾ ਕਿਤੇ ਸੋਚ ਕੇ ਦੇਣੀ ਚਾਹੀਦੀ ਹੈ, ਸਾਰੇ ਚੀਜ਼ਾਂ ਦਾ ਧਿਆਨ ਰੱਖ ਕੇ ਟਿਕਟ ਦੇਣੀ ਚਾਹੀਦੀ ਹੈ।
ਹੂੰ।
ਜਦੋਂ ਟਿਕਟਾਂ ਦੀ ਵੰਡ ਹੁੰਦੀ ਹੈ ਫਿਰ ਜੋੜ ਤੋੜ ਇਸੀ ਕਰਕੇ ਹੁੰਦਾ, ਜਿਹੜੇ ਨੇ ਬੰਦਿਆਂ ਦੇ ਮਨਾਂ ਦੇ ਵਿੱਚ ਹੁੰਦਾ ਵੀ 5 ਸਾਲ ਦੀ ਅਣਥੱਕ ਮਿਹਨਤ ਕੀਤੀ ਹੁੰਦੀ ਹੈ ਜਾਂ ਬਹੁਤ ਬਹੁਤ ਸਾਲ ਪਹਿਲਾਂ ਤੋਂ ਜੁੜੇ ਹੋਏ ਹੁੰਦੇ ਆ, ਉਹਨਾਂ ਨੂੰ ਫਿਰ ਕੁਝ ਲੋਕ ਅੱਗੇ ਨਹੀਂ ਆਉਣ ਦਿੰਦੇ ਤੇ ਕਿਤੇ ਨਾ ਕਿਤੇ ਏਦਾਂ ਦੇ ਬੰਦੇ ਪਾਰਟੀ 'ਚ ਟੁੱਟ ਵੀ ਜਾਂਦੇ ਆ ਜੀ।
ਜੀ। ਹੂੰ। ਜੀ ਬਿਲਕੁਲ। ਤਾਂ ਪਾਰਟੀਆਂ ਦੇ ਵਿੱਚੋਂ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਦੇਖੋ ਟੁੱਟਦੇ ਜਾਂਦੇ ਨੇ, ਤਾਂ ਫਿਲਹਾਲ ਹੁਣ ਚੁਣਾਵ ਆਉਣ ਵਾਲਾ ਹੈ, ਤਾਂ ਚੁਣਾਵ ਨੂੰ ਲੈ ਕੇ ਬਹੁਤ ਜ਼ਿਆਦਾ ਹੁਣ ਜਿਹੜੀ ਚੀਜ਼ਾਂ ਨੇ ਉਹ ਨਿਕਲ ਕੇ ਸਾਹਮਣੇ ਇੱਥੇ ਆ ਸਕਦੀਆਂ ਨੇ। ਪਰ ਇੱਕ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸ਼ਰਮਾ ਜੀ ਕਿ ਦੇਖੋ ਪੰਜਾਬ ਦੀ ਜੇਕਰ ਆਪਾਂ ਰਾਜਨੀਤੀ ਦੀ ਗੱਲ ਕਰੀਏ ਤਾਂ ਕੀ ਲੱਗਦਾ ਹੈ ਕਿ ਸਰਗਰਮੀ ਤਾਂ ਬਹੁਤ ਜ਼ਿਆਦਾ ਹੈ, ਫਿਲਹਾਲ ਦੀ ਘੜੀ ਜਿਹੜੀ ਚੁਣਾਵ ਨੂੰ ਲੈ ਕੇ ਪ੍ਰਚਾਰ ਹੈ ਉਹ ਵੀ ਸਾਰੀ ਪਾਰਟੀਆਂ ਇੱਥੇ ਕਰ ਰਹੀਆਂ ਨੇ। ਤਾਂ ਉਸ ਦਿਨ ਵੀ ਦੇਖੋ ਆਪਾਂ ਲਾਈਵ ਦੇ ਵਿੱਚ ਗੱਲ ਕੀਤੀ ਸੀ ਕਿ ਆਪਸੀ ਜਿਹੜੀ ਅੰਡਰਸਟੈਂਡਿੰਗ ਹੈ ਉਸ ਦੀ ਵੀ ਪਾਰਟੀਆਂ ਦੇ ਵਿੱਚ ਕਮੀ ਦੇਖੀ ਜਾ ਸਕਦੀ ਹੈ, ਤਾਂ ਇਹ ਵੀ ਇੱਕ ਕਾਰਨ ਹੋ ਸਕਦਾ ਵੱਡਾ ਇੱਥੇ।
ਬਿਲਕੁਲ ਬਿਲਕੁਲ, ਦੇਖੋ ਮੈਡਮ, ਅੰਡਰਸਟੈਂਡਿੰਗ ਦੀ ਕਮੀ ਤਾਂ ਹੈਗੀ ਹੈ ਜੀ।
ਹੂੰ। ਜੀ।
ਜੇ ਅੰਡਰਸਟੈਂਡਿੰਗ ਦੀ ਕਮੀ ਆ ਤਦੇ ਤਾਂ ਪਾਰਟੀਆਂ ਬੰਦੇ ਨੂੰ, ਉਮੀਦਵਾਰ ਨੂੰ ਟਿਕਟ ਦੇਣ ਤੋਂ ਕਿਤੇ ਨਾ ਕਿਤੇ ਗਲਤੀ ਕਰ ਬੈਠਦੇ ਆ ਜੀ।
ਹੂੰ। ਹੂੰ।
ਦੇਖੋ, ਜੇ ਅੰਡਰਸਟੈਂਡਿੰਗ ਹੋਵੇ ਫਿਰ ਕਿਤੇ ਨਾ ਕਿਤੇ ਪਲਾਨਿੰਗ ਸਹੀ ਹੋਵੇ, ਫਿਰ ਤੇਰ ਮੇਰ ਨਾ ਜੀ ਹੋਵੇ, ਫਿਰ ਜਿੱਥੇ ਲੱਗਦਾ ਵੀ ਪਾਰਟੀ ਨੂੰ ਇੱਥੋਂ ਤੋਂ ਸੀਟ ਨਿਕਲ ਸਕਦੀ ਹੈ ਫਿਰ ਉੱਦਾਂ ਦਾ ਹੀ ਬੰਦਾ ਦੇਣਾ ਪੈਂਦਾ।
ਹੂੰ। ਜੀ। ਹੂੰ।
ਲੇਕਿਨ ਕਿਤੇ ਨਾ ਕਿਤੇ ਲਿਆ ਕੇ ਪੈਰਾਸ਼ੂਟ ਛੱਡੇ ਜਾਂਦੇ ਆ ਮੈਡਮ। ਜਿਵੇਂ ਹੁਣ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦੀ ਅਸੀਂ ਗੱਲ ਕਰੀਏ, ਰਜਿੰਦਰ ਸਿੰਗਲਾ ਜੀ ਨੂੰ ਕੋਈ ਨਹੀਂ ਜਾਣਦਾ ਜੀ ਇੱਧਰ, ਦੂਰ ਦੂਰ ਤੱਕ ਨਾਂ ਨਹੀਂ ਜੀ ਪਤਾ।
ਹੂੰ। ਜੀ।
ਇਹ ਵੀ ਇੱਕ ਕੋਈ ਕੋਈ ਬੰਬੇ ਤੋਂ ਪੈਰਾਸ਼ੂਟ ਆਉਂਦਾ, ਇਹ ਦੂਜੀ ਸਾਈਡ ਤੋਂ ਆ ਗਿਆ।
ਹੂੰ।
ਏਦਾਂ ਦੇ ਜਦੋਂ ਸੀਨ ਲੋਕਾਂ ਦੇ ਸਾਹਮਣੇ ਆਉਂਦੇ ਆ ਫਿਰ ਜਿਹੜੀਆਂ ਪਾਰਟੀਆਂ ਦਾ ਅਕਸ ਵੀ ਖਰਾਬ ਹੁੰਦਾ ਤੇ ਪਾਰਟੀਆਂ ਘਾਟੇ 'ਚ ਵੀ ਜਾਂਦੀਆਂ, ਕਿਉਂਕਿ ਇਹ ਸਮਝੌਤਾ ਕਰਦੇ ਆ ਜਾਂ ਟਿਕਟਾਂ ਦੇਣ ਵੇਲੇ ਕਿਆ ਸੋਚਦੇ ਆ, ਕਿਆ ਚੀਜ਼ ਨੂੰ ਦੇਖਦੇ ਆ, ਬਹੁਤ ਚੀਜ਼ਾਂ ਮੈਟਰ ਕਰਦੀਆਂ, ਪੈਸਾ ਦੇਖਦੇ ਆ, ਜਿੱਤ ਹਾਸਲ ਦੇਖਦੇ ਆ ਜਾਂ ਦੂਜੇ ਬੰਦੇ ਨੂੰ ਹਰਾਉਣਾ ਜਿਤਾਉਣਾ, ਇਹ ਬਹੁਤ ਚੀਜ਼ਾਂ ਮੈਟਰ ਕਰਦੀਆਂ, ਫਿਰ ਜਾ ਕੇ ਕਿਤੇ ਨਾ ਕਿਤੇ ਟਿਕਟਾਂ ਦਿੱਤੀਆਂ ਜਾਂਦੀਆਂ ਜੀ ਉਮੀਦਵਾਰਾਂ ਨੂੰ।
ਹਾਂਜੀ। ਹੂੰ। ਹੂੰ। ਜੀ ਬਿਲਕੁਲ। ਹੂੰ। ਹਾਂਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਦਰਸ਼ਕਾਂ ਨੂੰ ਹਮੇਸ਼ਾ ਹੀ ਵੱਧ ਤੋਂ ਵੱਧ ਜਾਣਕਾਰੀ ਸਾਂਝੀ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਇੱਕ ਹੋਰ ਕਾਲਰ ਜਿਹੜੇ ਨੇ ਆਪਣੇ ਨਾਲ ਉਹ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਥੋੜੀ ਗੱਲਬਾਤ ਕਰਦੇ ਹਾਂ। ਹੈਲੋ,
ਸਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮੈਂ ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone Punjabi TV ਤੇ।
Thank you madam.
ਕੀ ਕਹਿਣਾ ਚਾਹੋਗੇ ਸਰ ਆਪਣੇ ਅੱਜ ਦੇ ਵਿਸ਼ੇ ਤੇ ਕਿ ਦਲਵੀਰ ਗੋਲਡੀ ਨੇ ਵੀ ਹੁਣ ਇੱਥੇ ਕਾਂਗਰਸ ਪਾਰਟੀ ਨੂੰ ਛੱਡ ਦਿੱਤਾ ਹੈ?
ਹਾਂਜੀ ਮੈਡਮ, ਸਭ ਤੋਂ ਪਹਿਲਾਂ ਤਾਂ ਦੇਖੋ ਅੱਜ ਲੇਬਰ ਡੇ ਹੈ, ਸਾਰੀ ਸੰਗਤ ਨੂੰ, ਸਾਰੇ ਸਰੋਤਿਆਂ ਨੂੰ ਲੇਬਰ ਡੇ ਦੀਆਂ ਵਧਾਈਆਂ ਦਿੰਦੇ ਹਾਂ।
ਹੂੰ। ਹਾਂਜੀ। ਜੀ।
ਅਤੇ ਜਿਹੜਾ ਉਹ ਸ਼ਿਕਾਗੋ ਦੇ ਵਿੱਚ ਸ਼ਹੀਦ ਹੋਏ ਸੀ ਲੇਬਰ ਦੇ ਬੰਦੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਸਾਰਿਆਂ ਨੂੰ ਕਹਿੰਦੇ ਹਾਂ ਵੀ ਪ੍ਰਮਾਤਮਾ ਉਹਨਾਂ ਨੂੰ ਸੁੱਖ ਸ਼ਾਂਤੀ ਦੇਵੇ।
ਹੂੰ। ਹੂੰ। ਜੀ।
ਤੇ ਜਿਹੜਾ ਇਹ ਗੋਲਡੀ ਗੋਲਡੀ ਵਾਲਾ ਕੰਮ ਹੈ ਨਾ ਜੀ, ਦਲਵੀਰ ਗੋਲਡੀ।
ਹੂੰ ਹੂੰ
ਜੇ ਤਾਂ ਦੇਖੋ ਗੋਲਡ ਦੀ ਕੀਮਤ ਤਾਂ ਸੁਨਿਆਰ ਦੀ ਦੁਕਾਨ ਤੇ ਜਾ ਕੇ ਪੈਂਦੀ ਹੈ।
ਜੀ।
ਹੁਣ ਇਹ ਗੋਲਡ ਆਪਣਾ ਦੇਖੋ ਜੀ, ਇਹ ਇੱਕ ਵਾਰੀ bhagwant mann ਦੇ ਖਿਲਾਫ ਹੀ ਖੜੇ ਹੈ, ਇੱਕ ਵਾਰ ਖੜੇ ਤੇ ਹੁਣ ਦੁਬਾਰੇ ਇਹ ਪਾਰਲੀਮੈਂਟ 'ਚ ਜਾਣਾ ਚਾਹੁੰਦਾ, ਮਤਲਬ ਜਲਦਬਾਜ਼ੀ ਕਰ ਰਿਹਾ ਇਹਨੂੰ।
ਹੂੰ
ਮੈਂ ਤਾਂ ਇਹਨੂੰ ਕਹਿਣਾ ਵੀ ਫੈਸਲੇ ਤੇ ਆਪਦੇ ਤੇ ਦੁਬਾਰੇ ਇਹਨੂੰ ਸੋਚਣਾ ਚਾਹੀਦਾ।
ਹੂੰ
ਲੋਕ 50-50 ਸਾਲ ਮਤਲਬ ਸੇਵਾ ਕਰਦੇ ਲੰਘ ਜਾਂਦੀ ਹੈ ਤੇ ਕੋਈ ਨੰਬਰ ਨਹੀਂ ਲੱਗਦਾ ਜੀ।
ਹਾਂਜੀ।
ਸਾਡੇ ਮਾਨਸਾ ਸੀ ਇੱਕ ਬੰਦਾ ਜੀ, ਜਦੋਂ ਸਰਦਾਰ ਬੇਅੰਤ ਸਿੰਘ ਜ਼ਿਲ੍ਹੇ ਦਾ ਐਲਾਨ ਕਰਕੇ ਗਏ ਨਾ, ਇੱਕ ਪੁਰਾਣਾ ਬੰਦਾ ਸੀਗਾ ਕਾਂਗਰਸੀ ਜੀ, ਉਹ ਬੇਅੰਤ ਸਿੰਘ ਨੂੰ ਮਿਲਿਆ ਤੇ ਉਹ ਕਹਿੰਦੇ ਵੀ ਸਾਡੇ ਕਦੇ ਪਾਰਟੀ ਨੇ ਕੋਈ ਕਦਰ ਤਾਂ ਸਾਡੀ ਤਾਂ ਕੀਤੀ ਨਹੀਂ, ਚਲੋ ਸਾਨੂੰ ਕਹਿੰਦੇ ਹੈਲੀਕਾਪਟਰ ਤੇ ਝੂਟਾ ਦੇ ਦਿਓ।
ਹੂੰ ਹਾਂਜੀ। ਹੂੰ ਹੂੰ ਜੀ।
ਤਾਂ ਮਤਲਬ ਮਾਨਸਾ ਤੋਂ ਬੇਅੰਤ ਸਿੰਘ ਉਸ ਨੂੰ ਬਿਠਾ ਕੇ ਹੈਲੀਕਾਪਟਰ ਤੇ ਜਾ ਕੇ ਚੰਡੀਗੜ੍ਹ ਲੈ ਗਏ ਜੀ।
ਹੂੰ
ਚੰਡੀਗੜ੍ਹ ਤੋਂ ਉੱਥੋਂ ਇੱਕ ਬੰਦਾ ਭੇਜਤਾ, ਕਹਿੰਦੇ ਵੀ ਇਹਨਾਂ ਨੂੰ ਬੱਸ ਚੜਾਇਆ, ਕਿਰਾਇਆ ਦੇਤਾ। ਮਤਲਬ ਪਾਰਟੀ ਦੇ ਜਿਹੜੇ ਅਨਮੋਲ ਹੀਰੇ ਹੁੰਦੇ ਨੇ ਉਹ ਇੰਨਾ ਜਲਦੀ ਭੜਕਦੇ ਨਹੀਂ ਹੁੰਦੇ।
ਹਾਂਜੀ। ਹੂੰ ਬਿਲਕੁਲ।
ਜਿਹੜੇ ਭੜਕ ਜਾਂਦੇ ਨੇ ਉਹ ਫਿਰ ਰਸਤਿਆਂ ਦੇ ਵਿੱਚ ਖਿੰਡ ਜਾਂਦੇ ਨੇ, ਉਹਨਾਂ ਦੀ ਠੋਕਰਾਂ ਜਿਹੀਆਂ ਵੱਜਦੀਆਂ ਰਹਿੰਦੀਆਂ ਲੋਕਾਂ ਦੇ ਪੈਰਾਂ ਦੀਆਂ।
ਹੂੰ ਹੂੰ
ਮਤਲਬ ਇਹਨੂੰ ਜਲਦਬਾਜ਼ੀ ਦੇ ਵਿੱਚ ਇਸ ਤਰ੍ਹਾਂ ਦਾ ਕਰਕੇ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ।
ਹਾਂਜੀ। ਹੂੰ ਜੀ ਬਿਲਕੁਲ। ਹਾਂਜੀ ਰਾਜਿੰਦਰ ਜੀ, ਦੇਖੋ ਕਿਆਸ ਲਗਾਏ ਜਾ ਰਹੇ ਨੇ ਕਿ ਹੁਣ ਆਮ ਆਦਮੀ ਪਾਰਟੀ ਨੂੰ ਇੱਥੇ ਦਲਬੀਰ ਗੋਲਡੀ ਜੁਆਇਨ ਵੀ ਕਰ ਸਕਦੇ ਨੇ।
ਹਾਂਜੀ, ਤੇ ਫੈਸਲਾ ਦੇਖੋ ਜੀ, ਵਿੱਚ ਹਵਾ ਹੈ ਕਿ ਬੀਜੇਪੀ ਚ ਜਾ ਰਿਹਾ ਜੀ।
ਹੂੰ
ਦੇਖੋ ਕਿਸੇ ਥਾਂ ਤੇ ਵਗ ਜੇ ਜੀ, ਰਹੂ ਤਾਂ ਦਲਬੀਰ ਗੋਲਡੀ।
ਜੀ ਬਿਲਕੁਲ। ਦੇਖੋ ਹੂੰ
ਵੈਸੇ ਉਹਨੂੰ ਜਲਦਬਾਜ਼ੀ ਕਰੀ ਜਾਂਦਾ, ਉਹ ਜਲਦਬਾਜ਼ੀ ਦੇ ਵਿੱਚ ਫੈਸਲਾ ਨਹੀਂ ਲੈਣਾ ਚਾਹੀਦਾ।
ਹੂੰ
ਉਹਨੂੰ ਤਾਂ ਆਪਦੀ ਇਮੇਜ ਸਮਝਾ, ਹੁਣ ਪਾਰਲੀਮੈਂਟ ਦੇ ਉੱਥੇ ਪ੍ਰਚਾਰ ਕਰੇ, ਲੋਕਾਂ 'ਚ ਜਾਵੇ। ਕਿੱਥੇ ਪਹਿਲਾਂ ਇਕੱਲੇ ਧੂਰੀ ਹਲਕੇ 'ਚ ਸੀ, ਉਹ ਧੂਰੀ ਤੋਂ ਨਿਕਲ ਕੇ ਹੁਣ ਸਾਰੇ ਏਰੀਏ ਦੇ ਵਿੱਚ ਜਾਵੇ, ਸੰਗਰੂਰ ਦੇ ਵਿੱਚ ਪਤਾ ਲੱਗੂ, ਸਾਰੇ ਪਿੰਡਾਂ ਦਾ ਪਤਾ ਲੱਗੂ, ਸਾਰੇ ਸ਼ਹਿਰਾਂ ਦਾ ਪਤਾ ਲੱਗੂ, ਲੋਕਾਂ ਨਾਲ ਮਿਲਵਰਤਨ ਵਧਾ ਕੇ ਤਾਂ ਲੋਕਾਂ ਬਾਰੇ ਪਤਾ ਲੱਗੂਗਾ।
ਹੂੰ ਹਾਂਜੀ। ਹੂੰ ਜੀ ਬਿਲਕੁਲ।
ਮਤਲਬ ਇਲੈਕਸ਼ਨਾਂ ਤਾਂ ਆਉਂਦੀਆਂ ਰਹਿੰਦੀਆਂ ਨੇ ਜੀ।
ਤਾਂ ਇੱਥੇ ਸੰਭਾਵੀ ਤੌਰ ਤੇ ਬਹੁਤ ਜ਼ਿਆਦਾ ਫਿਰ ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਲੋਕਾਂ ਦੇ ਨਾਲ ਘੁਲਣ ਮਿਲਣ ਦਾ ਜਿਹੜਾ ਇੱਕ ਮੌਕਾ ਹੈ, ਉਹ ਵੀ ਇੱਥੇ ਮਿਲ ਸਕਦਾ ਹੈ।
ਹਾਂਜੀ, ਗੱਲ ਤਾਂ ਇਹ ਹੈ ਜੀ, 2 ਸਾਲ ਨੂੰ ਅਸੈਂਬਲੀ ਦੀਆਂ ਫੇਰ ਆ ਗਈਆਂ ਚੋਣਾਂ, 2 ਸਾਲ ਰਹਿ ਗਏ।
ਹੂੰ ਹਾਂਜੀ।
ਉਦੋਂ ਪਹਿਲਾਂ ਸਾਲ 6 ਮਹੀਨੇ ਪਹਿਲਾਂ ਤਾਂ ਚੋਣ ਜਾਬਤਾ ਜਿਹਾ ਲੱਗ ਜਾਂਦਾ, ਘੁਸਰ ਮੁਸਰ ਜੀ ਹੋਣ ਲੱਗ ਜਾਂਦੀ ਹੈ।
ਹੂੰ ਹੂੰ ਜੀ।
2 ਸਾਲ ਰਹਿ ਗਏ, 2 ਸਾਲ ਲੰਘੇ ਨੇ, ਮਤਲਬ ਜਿਹੜੇ ਕੋਈ ਨਵੀਂ ਪਾਰਟੀ ਜਾਊ ਉੱਥੋਂ ਫਿਰ ਜ਼ੀਰੋ ਤੋਂ ਸ਼ੁਰੂ ਹੋਣਾ ਪਊਗਾ।
ਹੂੰ
ਹੁਣ ਇਹ ਠੀਕ ਹੈ ਵੀ MLA ਦੀ ਟਿਕਟ ਦਾ ਦਾਅਵੇਦਾਰ ਤਾਂ ਬਣਿਆ ਖੜਾ ਹੈ,
ਹੂੰ ਜੀ ਬਿਲਕੁਲ।
ਵੈਸੇ ਇਹਨੂੰ ਨਹੀਂ ਜਾਣਾ ਚਾਹੀਦਾ। ਤੇ ਜਿਹੜਾ ਵੀ ਕੋਈ ਜਾਂਦਾ ਇਸ ਤਰ੍ਹਾਂ ਮਤਲਬ ਉਹਦੇ ਠੋਕਰਾਂ ਵੱਜਦੀਆਂ ਨੇ, ਰਸਤੇ 'ਤੇ ਰੋੜਾ ਬਣ ਜਾਂਦਾ, ਮਤਲਬ ਉਹਨੂੰ ਕੋਈ ਬਹੁਤੀ ਤਰੱਕੀ ਨਹੀਂ ਮਿਲਦੀ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਰਾਜਿੰਦਰ ਜੀ ਤੁਹਾਡਾ।
ਜਿਹੜੇ ਵੀ ਆ ਦਲ ਬਦਲੂ ਹੁਣ ਠੀਕ ਹੈ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਕਿ ਕਿਉਂ ਦਲਬੀਰ ਗੋਲਡੀ ਨੇ ਇੱਥੇ ਕਾਂਗਰਸ ਪਾਰਟੀ ਨੂੰ ਛੱਡਿਆ, ਤਾਂ ਇਸ ਦੇ ਬਹੁਤ ਜ਼ਿਆਦਾ ਜਿਹੜੇ ਨਿਕਲ ਕੇ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਕਾਂਗਰਸ ਪਾਰਟੀ ਚੋਂ ਸੀਟ ਨਾ ਮਿਲਣ ਕਰਕੇ ਵੀ ਇੱਥੇ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਛੱਡਿਆ ਹੈ, ਜਾਂ ਫਿਰ ਕੋਈ ਹੋਰ ਇੱਥੇ ਵਿਵਾਦਿਕ ਚੀਜ਼ ਹੋ ਸਕਦੀ ਹੈ ਜਿਸ ਦੇ ਕਰਕੇ ਇੱਥੇ ਗੋਲਡੀ ਨੇ ਕਾਂਗਰਸ ਪਾਰਟੀ ਛੱਡੀ ਹੈ। ਫਿਲਹਾਲ ਇਹ ਤਾਂ ਸਭ ਬਾਅਦ ਦੀਆਂ ਗੱਲਾਂ ਨੇ, ਪਰ ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਪਾਰਟੀ ਨੂੰ ਦੇਖੋ ਇੱਥੇ ਛੱਡ ਕੇ ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਕਿਹੜੀ ਪਾਰਟੀ ਨੂੰ ਆਖਿਰਕਾਰ ਇੱਥੇ ਹੁਣ ਦਲਵੀਰ ਗੋਲਡੀ ਜੁਆਇਨ ਕਰ ਸਕਦੇ ਨੇ, ਕਿਉਂਕਿ ਕਿਆਸ ਲਗਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਨੂੰ ਵੀ ਜੁਆਇਨ ਕਰ ਸਕਦੇ ਨੇ ਤੇ ਵਿੱਚੋਂ ਵਿੱਚੋਂ ਜਿਹੜੀ ਕਿਆਸ ਨੇ ਉਹ ਬੀਜੇਪੀ ਦੇ ਵੀ ਲਗਾਏ ਜਾ ਰਹੇ ਨੇ। ਤਾਂ ਫਿਲਹਾਲ ਦੀ ਘੜੀ ਇਹ ਸਭ ਕਿਆਸ ਹੀ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਦਾ ਇਹ ਫੈਸਲਾ ਕਿੱਦਾਂ ਦਾ ਹੈ ਤੇ ਕਿਹੜੀ ਪਾਰਟੀ ਨੂੰ ਅੱਗੇ ਉਹ ਜੁਆਇਨ ਕਰ ਸਕਦੇ ਨੇ? ਤੁਸੀਂ ਵੀ ਆਪਣੀ ਜਿਹੜੀ ਰਾਏ ਹੈ ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਿਆ ਕਰੋ। ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਆਪਣੀ ਰਾਏ ਸਾਨੂੰ ਕਮੈਂਟਾਂ ਦੇ ਰਾਹੀਂ ਦੱਸਣਾ ਨਾ ਭੁੱਲਿਆ ਕਰੋ। ਤਾਂ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।